ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਅੱਜ ਕਣਕ ਬੀਜਣ ਦੀ ਤਿਆਰੀ ਕਰਨ ਲੱਗੇ ਸ਼ੁਰੂ ਆਪਾਂ ਵਾਹਿਗੁਰੂ ਦਾ ਨਾਮ ਲੈ ਕੇ। ਦੋਵਾਂ ਟਰੈਕਟਰਾਂ ਮਗਰ ਸੁਪਰ ਸੀਡਰ ਪਾ ਲਏ, ਇੱਕ ਮਗਰ ਸ਼ਕਤੀਮਾਨ। ਤੇ ਅੱਜ ਇਹਨਾਂ ਦੇ ਆਪਾਂ ਸਾਰੇ ਵੇਖਣੇ ਪਟੀਸ਼ਨ, ਕਿੱਦਾਂ ਕਿਹੜੇ ਗੇਅਰ 'ਚ ਚੱਲਦਾ, ਕਿੰਨਾ ਤੇਲ ਖਾਂਦਾ। ਅੱਜ ਉਹ ਵੀ ਐਵਰੇਜ ਕੱਢਾਂਗੇ, ਅੱਜ ਨਾ ਨਿਕਲੀ ਤੇ ਸਵੇਰੇ ਕੱਢਾਂਗੇ, ਕੱਢਾਂਗੇ ਜ਼ਰੂਰ, ਕਿਉਂਕਿ ਕਈ ਵੀਰਾਂ ਦੇ ਫੋਨ ਆਉਂਦੇ ਆ ਵੀ ਭਾਈ ਸੱਤ ਸੌ ਪਚਵੰਜਾ ਕਿੰਨੇ ਲੀਟਰ ਤੇਲ ਖਾਂਦਾ, ਕਿਹੜੇ ਗੇਅਰ 'ਚ ਚੱਲਦਾ। ਅੱਜ ਦੋਵਾਂ ਸੁਪਰ ਸੀਡਰਾਂ ਮਗਰ ਪਾ ਕੇ ਟਰੈਕਟਰਾਂ ਮਗਰ ਸੁਪਰ ਸੀਡਰ ਕਰ ਦੇਣਾ ਤੇ ਹੁਣ ਇਹਨਾਂ ਨੂੰ ਵੇਖਾਂਗੇ ਚਾਲੂ ਕਰਕੇ।
ਉਹ ਨਹੀਂ ਹੁੰਦੇ ਸੀ। ਆ ਵੀ ਤਵਾ ਜਾਮ ਯਾਰ, ਆ ਵੀ ਜੋਬ ਨੂੰ ਕਹਿੰਦੇ ਗਰੀਸ ਮਾਰ। ਇਹ ਵੀ ਤਵਾ ਜਾਮ ਕੀਤਾ ਹੀ ਇਹਨਾਂ ਨੇ ਕਦੇ ਗਰੀਸ ਨਹੀਂ ਮਾਰੀ ਨਾ।
ਚੋਬਨ ਤੇ ਮੁੜ ਕੇ ਡੀਜ਼ਲ ਲੈਣ ਚਲੇ ਗਿਆ। ਤੇ ਬਾਕੀ ਸਾਰੀ ਤੁਹਾਨੂੰ ਐਵਰੇਜ ਬਾਰੇ ਦੱਸਾਂਗੇ ਟਰੈਕਟਰਾਂ ਦੇ, ਕਿਹੜਾ ਕਿੰਨਾ ਖਾਂਦਾ, ਕਿਹੜਾ ਜਿਹੜਾ ਸੁਪਰ ਸੀਡਰ ਕਿੰਨੇ ਫੁੱਟਾ ਕਿਹੜੇ ਟਰੈਕਟਰ ਮਗਰ ਚੱਲਦਾ, ਸਾਰਾ ਦੱਸਾਂਗੇ। ਅੱਜ ਕੰਮ ਕਰਦੇ ਸ਼ੁਰੂ, ਬੰਦਿਆਂ ਨੂੰ ਚਾਹ ਚੂਹ ਪਿਆ ਕੇ ਆਉਂਦੇ ਆ ਤੇ ਫਿਰ ਕਰਦੇ ਤਿਆਰੀ। ਅੱਠ ਸੌ ਛੱਬੀ ਦਾ ਬੀਜ ਬਹੁਤ ਸਾਫ਼ ਆ, ਐ ਮੋਟਾ ਦਾਣਾ। ਇਹਦੀ ਬਿਜਾਈ ਅੱਜ ਸ਼ੁਰੂ ਕਰ ਦੇਣੀ ਆ। ਬਾਕੀ ਝੋਨੇ ਦਾ ਬੀਜ ਜਿਹੜਾ ਸਾਰਾ ਇੱਕ ਹਿਸਾਬ ਨਾਲ ਸਾਂਭਿਆ ਗਿਆ। ਹੁਣ ਸਵੇਰੇ ਸਵੇਰੇ ਇਹਨਾਂ ਬੀਆਂ ਦਾ ਕੰਮ ਕਰਕੇ ਤੇ ਬਾਅਦ ਦੇ ਵਿੱਚ ਆਪਣੇ ਹੋ ਜਾਂਦਾ ਵਾ ਬਿਜਾਈ ਦਾ। ਇੱਕ ਬੋਰੇ ਵਿੱਚੋਂ ਦੋ ਪੀਪੇ ਸਬੂਤੇ ਤੇ ਤੀਜਾ ਇੰਨਾ ਕੁ ਨਿਕਲਿਆ। ਚੱਲ
ਉਹ ਵੇਖ ਲੈ ਫਿਰ ਅਸੀਂ ਚਾਰ
ਹਾਂ, ਵੇਖ ਲਿਆ, ਵੇਖ
ਬਸ
ਤਿੰਨ ਚਾਰ।
ਲਿਆ।
ਉਹ ਯਾਰ ਅੱਧਾ ਕਿਲੋ ਕਿਲੋ ਵੱਧ ਪੈ ਜੇ, ਉਹਦਾ ਨਹੀਂ ਕੋਈ ਚੱਕਰ ਹੁੰਦਾ। ਚਲੋ ਲਾਓ ਫਿਰ ਮੁੰਡੇ ਨੂੰ, ਕਰੋ, ਲਿਆਓ ਲਿਆਓ ਸਾਰੇ ਜਣੇ ਦਵਾਈ ਫੜੋ ਇੱਕ ਵਾਰੀ। ਤੂੰ ਐ ਕਰ, ਪੱਖਾ ਖਿੱਚ ਕੇ ਲਿਆਓ, ਛੱਬੀ ਝੋਨੇ ਨੂੰ ਪੱਖਾ ਲਵਾ ਦਵਾ ਦਾ।
ਦਵਾਈ
ਹੈਂ? ਆਹੋ
ਓਏ ਉਹ ਨਿਪਲਾਂ ਜਿਹੀਆਂ ਲਾਉਣ ਵਾਲੀਆਂ ਕਈਆਂ ਦੀਆਂ ਟੁੱਟੀਆਂ ਵਾ, ਵੈਲਡਿੰਗ ਕਰਾਉਣੀਆਂ ਪੈਣੀਆਂ।
ਕੋਈ ਨਹੀਂ, ਇੱਕ ਵਾਰ ਆ ਬੰਦੇ ਆਣੇ ਇਹਨਾਂ ਤੋਂ ਪੱਖਾ ਪੁੱਖਾ ਲਵਾ ਕੇ ਬੀਜ ਸਾਂਭ ਦਾਂਗੇ ਸਾਰੇ, ਫਿਰ ਲੱਗੇ ਰਹਿਣਗੇ।
ਨਹੀਂ ਨਹੀਂ, ਕਾਹਦੀਆਂ ਭਲਾ?
ਇਕੱਠਾ ਕਰ ਦੋ ਪੋਤੇ ਨੂੰ,
ਹੈਪੀ ਸੀਟਰ ਦੀਆਂ, ਹੈਪੀ ਸੀਟਰ ਦੀਆਂ ਉਹ ਨਾਲ ਗਿਆ ਟੁੱਟੀਆਂ ਇੱਕ।
ਲਿਖਿਆ ਉਹ ਸੈੱਟ ਹੀ ਕਰਨ ਵਾਲੀਆਂ।
ਜਾਂ ਕਰਾ ਕੇ ਲਿਆਉਣੀਆਂ ਪੈਣੀਆਂ ਜਾਂ ਕਰਾ ਲਓ।
ਓ ਵਾਹਿਗੁਰੂ ਸੱਚੇ ਪਾਤਸ਼ਾਹ। ਦਵਾਈ ਦਾ ਘੋਲ ਬਣਾ ਕੇ ਪੰਪ 'ਚ ਪਾ ਕੇ ਤੇ ਨਾਲ ਨਾਲ ਪੰਪ ਉੱਤੇ ਮਾਰੀ ਜਾਵਾਂ, ਨਾਲੇ ਰਲਾਈ ਜਾਵਾਂਗੇ। ਗਿਣ ਕੇ ਪਾਈਆਂ ਚਾਲੀ ਪੂਰੀ। ਹਾਂਜੀ ਬਾਬਾ ਜੀ, ਕੀ ਹਾਲ ਆ? ਹਾਂਜੀ, ਫਿਲਟਰ ਫੁਲਟਰ ਸਾਰੇ ਪਿੰਡ ਹੀ ਪਏ ਆ, ਲੈ ਜਿਓ ਚੇਤੇ ਨਾਲ, ਘਰੇ ਪਏ ਹੋ। ਤੇਲ ਆ ਨਾ, ਫਿਲਟਰ ਜਦੋਂ ਕੱਢਦੇ ਆ ਪੰਪ ਦੀ ਡੰਡ ਲੈ ਜਾਂਦੀ ਮੁੜ ਕੇ। ਆਹੋ, ਕਰ ਦੋ ਕਰ ਦੋ ਸਫਾਈ। ਇੱਕ ਆ ਬਾਂਗ ਫਿੱਟ ਕਰਤੀ ਇੱਥੇ, ਹੁਣ ਫਾਲੇ ਫੂਲੇ ਲਾਉਣ ਨੂੰ ਬੜਾ ਔਖਾ ਹੀ ਕੰਮ। ਮਾਨ ਕੰਧਰੇ ਨਾਲ ਫਿੱਟ ਹੋ ਗਈ ਆ। ਜੇ ਕਿ ਸੱਜਣ ਕੋ ਵਰਮਾ ਛੇਕ ਮਾਰਨ ਵਾਲਾ ਪਿਆ ਹੋਵੇ, ਵੱਡਾ ਗ੍ਰੈਂਡਰ ਪਿਆ ਹੋਵੇ, ਉਹ ਵੀ ਦੱਸਿਓ, ਆਪਾਂ ਨੂੰ ਚਾਹੀਦਾ, ਆਪਾਂ ਲੈ ਲੈਣਾ ਵਾ। ਤੇ ਉਧਰ ਝੋਨੇ ਦੇ ਬੀਜ ਨੂੰ ਪੱਖਾ ਲੱਗਣਾ, ਉਹਦੀ ਸਾਫ ਸਾਫ ਸਫਾਈ ਕਰਕੇ ਫਿਰ ਦੂਜੇ ਬੀਜ ਨੂੰ ਪੱਖਾ ਲਾਵਾਂਗੇ। ਐ ਕਰ ਲਾ ਦਾਣਾ ਦਾਣਾ ਸਾਫ। ਤੇ ਫੇਰ ਆਵੇ ਹੁਣ ਕੱਲ ਇਹ ਅਜੇ ਹੀ ਆ। ਹਾਂ, ਕੀ ਜਾਈ ਕਰਨੇ, ਕੀ ਕਰਨੇ ਪਤਾ?
ਪਰਾਲੀ ਭਰ ਕੇ ਉੱਤੇ ਲਾਉਣੀ ਯਾਰ, ਮੰਜਾ ਟੁੱਟ ਗਿਆ।
ਮੰਜਾ ਨਵਾਂ ਦੇ ਦਿੰਦੇ ਤੈਨੂੰ। ਦਵਾਈ ਲਾਉਣ ਦਾ ਪ੍ਰੋਸੀਜਰ
ਨਹੀਂ ਪੰਪ
ਹਾਂ ਕਾਮਯਾਬ ਨਹੀਂ ਆ।
ਆਹ ਕਣਕ ਖਿਲਾਰ ਕੇ ਛਿੱਟਾ ਮਾਰ ਕੇ ਤੇ ਪੁੜੀਆਂ ਜਿਸ ਤਰ੍ਹਾਂ ਦਸ ਦਸ ਪਾ ਪਾ ਕੇ ਬਹੁਤ ਵਧੀਆ ਲੱਗਦੀ ਆ। ਆਪਾਂ ਕਦੋਂ ਦੇ ਲਾਉਣੇ ਆ।
ਏਦਾਂ ਤੁਮਕੇ ਨਾ ਸੁੱਟ।
ਦਵਾਈ ਚ ਬਹਿ ਜਾਂਦੀ ਥੱਲੇ ਜੇ ਵੇ।
ਉਹ ਰੋਟੀ ਖਾ ਲੋ, ਰੋਟੀ ਆ ਗਈ ਓ। ਟੁੱਟ ਗਈ ਆ। ਇੱਕ ਡੱਬੀ ਖਰਾਬ ਹੋ ਗਈ, ਹੁਣ ਇਹਨੂੰ ਪਾਉਣੇ ਆ। ਤੇ ਬਾਕੀ ਬੰਦੇ ਬੀ ਸਾਂਭਣ ਡਏ ਆਪਣਾ, ਝੋਨੇ ਦਾ ਬੀ ਇੱਧਰ ਸਾਂਭਣ ਡਏ ਆ ਤੇ ਕਣਕ ਦੇ ਬੀ ਨੂੰ ਦਵਾਈ ਲੱਗਣ ਡਈ। ਅੱਜ ਜਿਹੜੀ ਬਿਜਾਈ ਸ਼ੁਰੂ ਕਰਨੀ ਆ, ਡਰਿੱਲਾਂ ਜਿਹੜੀਆਂ ਬੰਨਾਂਗੇ, ਕੰਮ ਜਿਹੜਾ ਨਿਬੜੂਗਾ। ਬੰਦੇ ਪ੍ਰਸ਼ਾਦਾ ਪਾਣੀ ਛਕਣ ਡਏ।
ਤੇਰਾ ਹੱਥ ਹੱਥ ਲੋਕਾਂ ਨੇ ਖਰਾਬ ਕਰਤਾ ਈ। ਇੱਕ ਤੇਰਾ ਸ਼ੀਸ਼ਾ ਤੋੜਤਾ, ਇੱਕ ਤੇਰਾ ਪੰਪ ਖਰਾਬ ਕਰਤਾ ਈ ਇਹਨਾਂ ਨੇ।
ਲਓ ਜੀ, ਇਹਨੂੰ ਕਹਿੰਦੇ ਹੱਥੀਂ ਮਿਹਨਤਾਂ ਮਿਹਨਤਾਂ ਕੀਤੀਆਂ ਹੋਈਆਂ।
ਮਿਹਨਤਾਂ ਕੀ, ਮੈਂ ਡੱਬੀ ਪਵਾ ਲਿਆ ਤੇ ਹੁਣ ਉਂਗਲ ਉਂਗਲ ਤੇ ਗੁੱਲਾ ਵਜਾ ਲੈਣਾ।
ਏਦਾਂ ਨਹੀਂ ਫਿਰ ਉਂਗਲ ਨਾਲ
ਮੁੜ ਕੇ ਵੇਖਣਾ ਮੈਂ ਬਿੱਲੀ ਬਘਿਆੜ ਲਵੇਦੇ ਆ।
ਹਾਂ, ਏਦਾਂ ਮੁੜ ਕੇ ਭਲਕੇ ਡਰ ਤਾਂ ਨਹੀਂ ਨਾ ਰਹਿੰਦਾ, ਕਿਸੇ ਦੇ ਤਰਲੇ ਤੇ ਨਹੀਂ ਮਾਰਨੇ ਪੈਂਦੇ।
ਉਹ ਰੈਲਾ ਹੋ ਗਿਆ।
ਵੀਡੀਓ ਵੇਖਿਓ, ਇਹਨੇ ਪਹਿਲਾਂ ਆਖਿਆ ਵਾ ਵੀ ਇਹਨੂੰ ਮੈਂ ਸ਼ਹਿਰ ਘੱਲਿਆ ਏ, ਮਿਸਤਰੀ ਹੱਥ ਨਹੀਂ ਲਾਉਂਦੇ। ਮਿਸਤਰੀ ਜਾ ਕੇ ਆਖ ਦਿੰਦੇ ਆ ਵੀ ਅਸੀਂ ਹੱਥ ਨਹੀਂ ਵੀਰ, ਇਹ ਸਹੀ ਆ। ਤੇ ਆਪਦੇ ਹੱਥ ਭਨਾਉਣੇ ਚਾਹੀਦੇ ਕਿ ਨਹੀਂ ਭਨਾਉਣੇ ਚਾਹੀਦੇ, ਕਮੈਂਟ ਕਰਿਓ। ਇਹ ਆਂਦਾ ਵੀ ਨਹੀਂ ਭਨਾਉਣੇ ਚਾਹੀਦੇ, ਮਿਸਤਰੀ ਨੂੰ ਦੋ ਸੌ ਰੁਪਈਆ।
ਕਿਉਂਕਿ ਟਾਈਮ ਇੰਨਾ ਨਹੀਂਗਾ।
ਤੇ ਮਿਸਤਰੀਆਂ ਕੋਲ ਇੰਨਾ ਟਾਈਮ ਨਹੀਂ ਹੈਗਾ, ਲੇਬਰ ਨਹੀਂ ਹੈਗੀ, ਇਸ ਕਰਕੇ ਦੱਸੋ ਵੀ ਹੱਥ ਭਨਾਉਣੇ ਚਾਹੀਦੇ ਕਿ ਨਹੀਂ ਭਨਾਉਣੇ ਚਾਹੀਦੇ।
ਚੱਲ ਰੈਲਾ ਕਰ ਤੂੰ।
ਬੰਦ ਕਰ ਦੇ। ਹੁਣ ਆਪਣਾ ਬੀ ਖਾਦ ਲੱਦ ਕੇ ਲੋਡ ਕਰਕੇ ਤੋਰਦੇ ਆ ਦੋ ਸੁਪਰ ਸੀਡਰ। ਅੱਜ ਕਵੇਲਾ ਹੋ ਗਿਆ ਗੱਠਾਂ ਚੁੱਕਣ ਦੀ। ਤੇ ਹੁਣ ਤੇਲ ਮਾਰ ਕੇ ਪਸਤੌਲਾਂ ਨੂੰ, ਚਲੋ ਜਵਾਨੋ, ਵਿੱਚ ਜ਼ਿਆਦਾ ਨਾ ਪਾਵੇ, ਮੁੜ ਕੇ ਨਾ ਪਸਤੌਲਾਂ ਦੀ ਖਾਦ ਜੰਮਣੀ।
ਬਾਬਾ ਜੀ, ਆਪਾਂ ਦੂਜਾ ਲਾ ਕੇ ਮਿਕਸ ਕਰ
ਹਾਂ, ਮਿਕਸ ਮਿਕਸ ਮਿਕਸ।
ਫਿਰ ਰੱਖ ਲਈਏ ਕੋਈ ਪੰਦਰ।
ਕਿਹੜਾ ਪੱਲਾ ਰੱਖਣਾ ਪੱਲਾ ਪਿਆ ਪੂਰਾ ਜੂਰਾ ਸ਼ਰਾ ਚਾਹ ਤੇ ਲੜਾਈ, ਰੌਲਾ ਜ਼ਿਆਦਾ ਰੌਲਾ ਜ਼ਿਆਦਾ ਪੈਣ ਡਿਆ। ਅੰਗਰੇਜ਼ ਭਾਜੀ ਵੀ ਆਏ ਆ। ਚਲੋ ਇੱਕ ਦੱਸੋ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਵਾ ਤੇ ਦਾੜਾ ਰੱਖ ਲਿਆ ਭਾਈ ਨੇ ਆਪਣੇ ਨਾਲ ਰਹਿੰਦਾ ਬੜੇ ਲੰਮੇ ਸਮੇਂ ਦਾ, ਪ੍ਰਕਾਸ਼ ਕੀਤਾ ਵਾ ਤੇ ਬਹੁਤ ਸੋਹਣਾ ਲੱਗਦਾ ਹੁਣ।
ਬੀੜੀਆਂ ਵੀ ਛੱਡ ਗਿਆ, ਪਹਿਲਾਂ ਪੀਂਦਾ ਹੁੰਦਾ ਸੀ,
ਸਾਰਾ ਕੁਝ ਛੱਡ ਕੇ ਤੇ ਹੁਣ ਮੁੰਡੇ ਨੇ ਅੰਮ੍ਰਿਤ ਛਕਣਾ, ਕਹਿੰਦਾ ਜੇ ਮੇਰੇ ਸਰਦਾਰ ਸਾਰੇ ਅੰਮ੍ਰਿਤਧਾਰੀ ਆ ਤੇ ਮੈਂ ਵੀ ਅੰਮ੍ਰਿਤਧਾਰੀ ਬਣਨਾ ਵਾ।
ਉਹ ਵੀ ਛੱਡ ਗਿਆ ਵਾ ਦੋ ਤਿੰਨ ਸਾਲ। ਉਹ ਪਾਣੀ ਲਿਆਈ ਜੋਬਨ ਓਏ, ਉਹ ਜੋਬਨ ਸੁੱਖ ਪਾਣੀ ਲਿਆ ਪੀਏ।
ਹੁਣ ਕਣਕ ਦੀ ਬਿਜਾਈ ਸ਼ੁਰੂ ਕਰਨ ਲੱਗੇ ਅੱਜ, ਹਨਾ ਲਾਂਗੜੀ? Thank you.
ਯਾਰ ਗਲਾ ਵੇਲੀ ਸਾਂਝ ਰੱਖਿਆ ਸੀ, ਮੌਕੇ ਤੇ ਕੰਮ ਦੇ ਜਾਂਦਾ ਕਿਤੇ।
हाँ, फिर उसके अंदर घुसना चाहिए गिलास।
ਕੀ ਲਾ ਕੇ ਕਿੱਲੇ ਕਿੱਲੇ ਦਾ ਵੱਖਰਾ ਦੋਵੇਂ ਡਰਿੱਲਾਂ ਭਰ ਲਈਆਂ ਵਾ। ਤੇ ਹੁਣ ਇਹਨਾਂ ਦੇ ਗੇਅਰ ਵੀ ਚੈੱਕ ਕਰਾਂਗੇ ਅੱਜ, ਇਹਨਾਂ ਦਾ ਡੀਜ਼ਲ ਵੀ ਚੈੱਕ ਕਰਾਂਗੇ ਕਿੰਨਾ ਖਾਂਦੇ ਆ ਕਿੱਲੇ ਦਾ, ਸਾਰਾ ਕੁਝ ਤੁਹਾਨੂੰ ਦੱਸਾਂਗੇ। ਰਾਤ ਵੀਰਾਂ ਦੇ ਫੋਨ ਆਉਣ ਡਏ ਵੀ ਕਿੰਨਾ ਖਾਂਦੇ, ਕੀ ਸਿਸਟਮ। ਤੇ ਅੱਜ ਅਸੀਂ ਹੁਣ ਚਾਲੂ ਕੀਤਾ ਕੰਮ ਤੇ ਫੇਰ ਵੇਖਦੇ ਆ। ਉਦਣ ਦੇ ਸੁਪਰ ਸੀਡਰ ਨਹੀਂ ਮਗਰ ਪਾਏ ਤੇ ਇੱਕ ਤੇ ਭਾਈ ਭਾਈ ਹੁਣੀ ਬੈਠੇ ਆ ਤੇ ਨਾਲੇ ਅਰਦਾਸਾਂ ਕਰਨਗੇ।
ਕਿਰਪਾ ਕਰਕੇ ਕੰਮ ਵਧੀਆ ਚੱਲੇ, ਬਿਜਾਈ ਵਧੀਆ ਹੋਵੇ, ਵਧੀਆ ਕਣਕ ਫਸਲ ਉੱਗੇ। ਤੁਹਾਡੀ ਕਿਰਪਾ ਨਾਲ ਕੰਮ ਸ਼ੁਰੂ ਕਰਨ ਲੱਗੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਹੁਣ ਆਪਾਂ ਇਹਦਾ ਆਰਪੀਐਮ ਕੀਤਾ ਵਾ ਸਤਾਰਾਂ ਸੌ, ਸਤਾਰਾਂ ਸੌ ਆਰਪੀਐਮ ਕੀਤਾ ਵਾ ਤੇ ਤੀਜਾ ਤੀਜਾ ਲੋ ਤੇ ਰੂਟਾਵੀਟਰ ਦੇਖੋ।
ਇਹ ਨੌਂ ਫੁੱਟਾ ਸੁਪਰ ਸੀਡਰ ਆ। ਹਾਂ, ਇੰਨਾ ਵਾ ਅੱਪੜ ਪੈਲੀ ਨਹੀਂ ਆ, ਇਹ ਪੈਲੀ ਨੂੰ ਹਲਾਂ ਦੀ ਪਾੜ ਪਾੜ ਲਾਈ ਆ ਤੇ ਮਸਾਂ ਹੀ ਸੌ ਆਰਪੀਐਮ ਤੋੜਦਾ ਟਰੈਕਟਰ। ਬਾਕੀ ਡੀਜ਼ਲ ਡੀਜ਼ਲ ਦੀ ਐਵਰੇਜ ਜਿਹੜੀ ਆ ਆਪਾਂ ਸਾਰੀ ਪਤਾ ਕਰਾਂਗੇ ਕਿੰਨਾ ਖਾਧਾ, ਫਿਰ ਸਾਰਾ ਤੁਹਾਨੂੰ ਦੱਸਾਂਗੇ। ਹਾਂ, ਵਾਹਿਗੁਰੂ ਦਾ ਨਾਮ ਲੈ ਕੇ ਜਿਹੜੀ ਆ ਉਹਦੀ ਸੁਪਰ ਸੀਡਰ ਨਾਲ ਕਣਕ ਦੀ ਬਿਜਾਈ ਸ਼ੁਰੂ ਕਰਤੀ ਆ। ਜਿੱਦਾਂ ਇਹ ਆਪਣੇ ਪੈਲੀ ਫੁੱਲ ਗਿੱਲਾ ਵਾਹਣ ਵਾ, ਇਹਦੇ ਵਿੱਚ ਆਪਾਂ ਇਹਦੀ ਡੂੰਘਾਈ ਦੋ ਇੰਚ ਰੱਖੀ ਆ ਤੇ ਸੁਹਾਗੇ ਦਾ ਥੋੜਾ ਜਿਹਾ ਦਬਾਅ ਰੱਖਿਆ ਵੀ ਛੇਤੀ ਸੁੱਕੇ ਨਾ। ਤੇ ਕੰਮ ਤੇ ਪੰਦਰਾਂ ਸੌ ਚੱਕਰ ਤੇ ਟਰੈਕਟਰ ਤੇ ਆਪਣੇ ਜਿੱਧਰਲੇ ਬੰਨੇ ਪਾਈਪਾਂ ਲੱਗੀਆਂ ਹੁੰਦੀਆਂ, ਜਿੱਥੇ ਪੰਦਰਾਂ ਸੌ ਚੱਕਰ ਤੇ ਪੰਜ ਸੌ ਚਾਲੀ ਚੱਕਰ ਕੱਢਦਾ ਟਰੈਕਟਰ, ਉਧਰਲੇ ਬੰਨੇ ਨੂੰ ਕਰਕੇ ਇਹਨੂੰ ਚਾਲੂ ਕੀਤਾ ਵਾ। ਵੇਹਨੇ ਕਿੱਲੇ ਕਿੰਨੇ ਖੱਤੇ ਘੇਰਦਾ ਇਹ ਟਰੈਕਟਰ। ਦੂਸਰੇ ਟਰੈਕਟਰ ਦਾ ਵੇਹਨਾ ਤੁਹਾਨੂੰ, ਇਹ ਪੰਦਰਾਂ ਸੌ ਚੱਕਰ ਤੇ ਆ, ਦੂਸਰਾ ਕਿੰਨੇ ਚੱਕਰਾਂ ਤੇ ਉਹ ਵੀ ਇਹਦੇ ਮਗਰ ਸ਼ਕਤੀਮਾਨ ਦਾ ਰੂਟਾਵੀਟਰ ਵਾ, ਸੁਪਰ ਸੀਡਰ, ਉਹਦੇ ਮਗਰ ਜਗਤਜੀਤ ਵਾਲਿਆਂ ਦਾ ਵਾ। ਸ਼ਾਮਾਂ ਨੂੰ ਇਕੱਠਿਆਂ ਦੀ ਐਵਰੇਜ ਵੇਖਾਂਗੇ। ਇੱਕ ਦੂਜੇ ਗੇਅਰ 'ਚ ਚੱਲਣ ਡਿਆ, ਇੱਕ ਪੰਦਰਾਂ ਸੌ ਵਾਲੇ ਜਿਹੜਾ ਆਰਪੀਐਮ ਤੇ ਤਿੰਨ ਸੱਤ ਸੌ ਪੰਜ ਸੌ ਚਾਲੀ ਕੱਢਦਾ। ਇਹਦੀ ਬਿਜਾਈ ਸ਼ੁਰੂ ਹੋ ਗਈ ਆ ਕਣਕ ਦੀ, ਅੱਠ ਸੌ ਛੱਬੀ ਕਣਕ ਦੀ। ਅੱਜ ਪਹਿਲਾ ਦਿਨ ਹੈ। ਅੱਗੇ ਅਸੀਂ ਉੱਤੇ ਸਟੰਪ ਦੀ ਸਪਰੇਅ ਕਰਦੇ ਆਂ, ਐਰਕੀ ਨਾਲ ਦਿਆਂ ਦੇ ਵੀ ਨਹੀਂ ਕਰਨੀ, ਵੇਖਨੇ ਆ ਤਜਰਬਾ ਉਹ ਵੀ ਕਰਕੇ, ਬਾਕੀ ਲੱਗ ਜੂ ਪਤਾ। ਸੱਤ ਸੌ ਪਚਵੰਜਾ ਨੋਵੋ। ਕਾਲਾ ਲੀਵਰ ਥੱਲੇ ਸੁੱਟ ਦਿਆ ਕਰ ਸਾਰਾ। ਇਹ ਟਰੈਕਟਰ ਤੇ ਆਪਣਾ ਸਤਨਾਮ ਸੋਂ ਆ, ਇਹਦੇ ਮਗਰ ਜਗਤਜੀਤ। ਇਹ ਦੋ ਹਜ਼ਾਰ ਚੱਕਰ ਤੇ ਚੱਲਣ ਡਿਆ, ਉਹ ਚੱਲਣ ਡਿਆ ਪੰਦਰਾਂ ਸੌ ਚੱਕਰ ਤੇ। ਤੇ ਦੋਵਾਂ ਦੀ ਐਵਰੇਜ ਵੇਖਾਂਗੇ ਇਹ ਕਿਹੜੇ ਬੰਨੇ ਚੱਲਦਾ। ਠੀਕ ਆ, ਇਹਦਾ ਗੇਅਰ ਚੱਲਣ ਡਿਆ ਵਾ ਕਲੱਚ ਵਾਲੇ ਬੰਨੇ ਨੂੰ, ਉਹਦਾ ਗੇਅਰ ਚੱਲਣ ਡਿਆ ਬ੍ਰੇਕਾਂ ਵਾਲੇ ਬੰਨੇ ਨੂੰ। ਇਹ ਵੀ ਤੁਹਾਡੇ ਨਾਲ ਨੋਟ ਕਰਾਂਗੇ। ਇਹ ਦੋ ਹਜ਼ਾਰ ਚੱਕਰ ਤੇ ਚੱਲਣ ਡਿਆ, ਉਹ ਪੰਜ ਸੌ ਤੇ ਆਪਣੇ ਚੱਲਣ ਡਿਆ ਪੰਦਰਾਂ ਸੌ ਚੱਕਰ ਤੇ।
ਬਹੁਤ ਵਧੀਆ ਚੱਲੇ ਟਰੈਕਟਰ। ਅੱਪੜ ਪੈਲੀ ਦਾ ਪਤਾ ਨਹੀਂ ਕੀ ਰਿਜ਼ਲਟ, ਥੋੜੀ ਵਗੀ ਹੋਵੇ ਪੈਲੀ ਫਿਰ ਤੇ ਭੱਜੇ ਆਉਂਦੇ ਟਰੈਕਟਰ।
ਲਓ ਜੀ, ਕਰਤਾ ਅੱਜ ਆਪਾਂ ਕਣਕ ਦਾ ਕੰਮ ਸ਼ੁਰੂ, ਲੈ ਕੇ ਮਹਾਰਾਜ ਦਾ ਨਾਂ। ਉਸਤਾਦ ਜੀ ਹੁਣੀ ਹੁਣ ਬੈਠੇ ਹੋਏ ਟਰੈਕਟਰ ਦੇ ਖੁਦ ਆਪ। ਇੱਧਰ ਸੰਧੂ ਸਾਹਿਬ ਹੁਣੀ ਬੈਠੇ ਹੋਏ ਆ, ਸਰਪੰਚ। ਸੰਧੂ ਸਾਹਿਬ ਕਹਿੰਦੇ ਗੇਰਾਂ 'ਚ ਵੀਡੀਓ ਕਰੋ, ਸਫਾਈ ਜ਼ਿਆਦੀ ਆਉਣ ਡਈ ਆ।
ਉਹ ਵੀਡੀਓ ਗੇਰਾਂ 'ਚ ਕਰਨਗੇ ਆਹ ਸਫਾਈ ਨਹੀਂ ਆਉਂਦੀ ਉਹਦੀ।
ਕੀ ਕਹਿਣਾ ਚਾਹੁੰਦੇ ਅੱਜ ਦਾ ਭਾਜੀ? ਇੱਧਰ ਮੜੇ ਦੱਸਿਓ, ਇੰਟਰਵਿਊ ਦਿਓ ਭਾਜੀ ਕਣਕ ਦੀ ਅੱਜ।
ਇਹ ਖੇਤ ਕਿੱਲਾ ਬਣਾ ਕੇ ਕੇਰ ਕੇ ਵੇਖਣ ਡਏ ਆ ਵੀ ਡਰਿੱਲਾਂ ਪੂਰੀਆਂ ਵੱਜ ਗਈਆਂ ਕਿ ਨਹੀਂ। ਵੀ ਜਦੋਂ ਧੋਈ ਦੀਆਂ ਉਦੋਂ ਖੋਲ ਖਾਲ ਦਈ ਦੀਆਂ। ਤੇ ਇਹ ਮੋਟਰ ਆਪਣੀ ਕਿਰ ਗਈ ਆ, ਹੁਣ ਅਗਲੀ ਮੋਟਰ ਤੇ ਚੱਲਦੇ ਆ। ਇਹ ਬੀ ਇੱਥੋਂ ਵੱਜਦੇ ਆ ਇਹਨਾਂ ਦੇ ਗਾਂਹ ਪਿਛਾਂਹ ਕਰਕੇ ਆ। ਇਹਦੀ ਜਿਹੜੀ ਆ ਸ਼ਕਤੀਮਾਨ ਦੀ ਹਾਲ ਦੀ ਘੜੀ ਆ ਪੂਰੀ ਸਹੀ ਆ, ਜਿੱਦਾਂ ਜਿੱਦਾਂ ਇਹਨਾਂ ਨੇ ਲਾਈ ਆ ਨਾ ਉੱਤੇ ਪੂਰਾ ਬਹੁਤ ਵਧੀਆ ਲਾਇਆ। ਬਾਕੀ ਕੱਢਦੇ ਕਿੱਦਾਂ ਲਾਇਆ ਉਹਨੇ ਡੀਜ਼ਲ ਕਿ ਨਹੀਂ ਟਰੈਕਟਰ ਨੇ। ਇੱਧਰ ਆਪਾਂ ਜਿਹੜੇ ਜੌਂ ਬੀਜੇ ਸੀ ਉਹ ਬਹੁਤ ਵਧੀਆ ਨਿਕਲ ਆਏ ਆ। ਜੌਂ ਤੇ ਆਪਣੀ ਜਮੀ ਪੂਰੀ ਟੌਪ ਦੀ ਨਿਕਲ ਆਈ। ਐ ਸੂਏ ਕੱਢ ਆਈ। ਹੁਣ ਦੂਜੇ ਵੀਰਾਂ ਦੀ ਰੋਟੀ ਲੈ ਕੇ ਜਾਂਦੇ ਆ, ਬੈਲਰ ਵਾਲਿਆਂ ਦੀ, ਗੱਠਾਂ ਵਾਲਿਆਂ ਦੀ। ਉਹ ਜੀ ਪੁੱਤਰ ਜੀ ਰੋਟੀਆਂ।
ਭਰਵਾ ਲੱਗ ਹੁਣ ਤਾਂ ਇਹ ਲੱਗਦੇ ਨਹੀਂ ਵੀ ਉਧਰੋਂ ਆਏ ਹੋਣਗੇ ਤੇ ਹੁਣ ਐ ਲੱਗਾ।
ਹੁਣ ਪ੍ਰਸ਼ਾਦਾ ਪਾਣੀ ਆਪਣੇ ਵੀਰ ਜਿਹੜੇ ਪਰਾਲੀ ਵਾਲੇ ਆ ਇਹਨਾਂ ਨੂੰ ਛਕਾ ਕੇ
ਪ੍ਰਸ਼ਾਦਾ
ਤੇ ਉਹ
ਪਾਲਾ ਰੋਟੀ ਫੜਾਉਣ ਦਿਆ ਤੈਨੂੰ ਆਵੇ ਬਾਬਾ, ਪ੍ਰਸ਼ਾਦਾ ਕੱਢੋ ਲਈ ਜਾਂਦਾ। ਲਓ
ਗੱਠਾਂ ਵਾਲੇ ਵੀਰ ਆਪਣੇ ਖਿੱਚੀ ਆਉਂਦੇ ਕੰਮ ਨੂੰ।
ਹੋਰ ਦੇ ਬਾਬਾ।
ਕਿਹੜੀ ਬਾਬਾ ਫੜ ਲਾਂਗੇ ਸਾਰਿਆਂ ਨੂੰ।
ਮੈਂ ਤਾਂ ਕਹਿੰਦੇ ਬਾਬਾ ਨੂੰ ਵੀ।
ਦਾਲ ਸੰਘਣੀ, ਕੰਮ ਵੀ ਪੂਰਾ। ਕਹਿੰਦੇ ਹੁੰਦੇ ਆ ਰੋਟੀ ਖਾਈਏ ਰੱਜ ਕੇ ਕੜੀ, ਹਾਂ ਕੰਮ ਕਰੀਏ ਭੱਜ ਕੇ।
ਕੰਮ ਕਰੀਏ ਭੱਜ ਕੇ।
ਵਰਤੀ ਕੇ ਬਿਨਾ ਪਤਾ
ਅੱਜ ਕੰਮ ਜਿਹੜਾ ਵਾ ਫੇਰ ਨੁਕਸਾਨ ਹੋ ਗਿਆ, ਵੀਲ ਪੁੱਟਿਆ ਗਿਆ ਮਸ਼ੀਨ ਦਾ। ਕੰਮ ਉਹ ਹੁੰਦੇ ਜਿਹੜੇ ਕਦੀ ਹੋਏ ਨਹੀਂ। ਗਾੜੀ ਗੱਲ ਕਰੀ, ਟਰੈਕਟਰ ਵੱਡਾ ਪਝੱਤਰ ਆ, ਮਸ਼ੀਨ ਛੋਟੀ ਆ, ਖਿਲਾਰ ਦਿੰਦਾ, ਹੋਰ ਕੋਈ ਗੱਲ ਨਹੀਂ। ਤੇ ਹੁਣ ਇਹਨੂੰ ਬਣਾਉਣੇ ਬਣਾਉਣੇ ਆਉਂਦੇ, ਕੰਪਨੀ ਵਾਲੇ ਬਣਾਉਂਦੇ ਆ, ਫੇਰ ਚਲਾਉਣੇ ਕੰਮ। ਸਾਨੂੰ ਜ਼ਿਆਦਾ ਨੇ ਮੇਲਾ ਇਸ ਤਰ੍ਹਾਂ ਹੀ ਰੱਖਣਾ ਜਾਪਦਾ ਇਹਦਾ ਮਨਰੂਪ। ਕੰਮ ਤਾਂ ਤੇਰਾ ਦਵਾਂ ਦਿਨਾਂ ਦਾ ਰਹਿ ਗਿਆ ਆਪਣਾ।
ਮੈਂ ਤੇ ਸੋਚਿਆ ਮਾਣਾ ਆ ਗਏ ਪੰਜ ਕਿੱਲੇ ਆ ਤੇ ਕੱਲ ਨੂੰ ਆਪਾਂ ਉਹ ਬਣਾ ਦੇਣਾ ਤੇ ਪਰਸੋਂ ਆਪਾਂ ਵੱਢ ਤੇ ਟੋਟਾ ਕੇ ਤੇ ਚੌਕ ਮਗਰ ਕੀ ਪੰਗੇ।
ਕੋਈ ਨਹੀਂ, ਹੁਣ ਵੀ ਆਪਾਂ ਇਦਾਂ ਹੀ ਕਰਨਾ, ਟੈਨਸ਼ਨ ਨਾ ਲੈ। ਆਹ ਤੇ ਜੇ ਉਹ ਆ ਗਿਆ ਬਣਾਉਣ ਦੇ ਦੋਵਾਂ ਘੰਟਿਆਂ ਤੁਹਾਡੀ ਮਾਰ ਭਲਕੇ ਬਣ ਜੂ, ਪਰਸੋਂ ਬਣ ਜੂ, ਹੋਰ ਕੀ, ਹੁਣ ਮਰਨਾ ਥੋੜਾ।
ਜਿੰਨਾ ਕੰਮ ਨੂੰ ਭੱਜ ਭੱਜ ਪਈਏ।
ਉਹ ਜਾਮ ਹੋ ਗਿਆ ਫੇਰ ਹੁੰਦਾ ਨਾ,
ਇੰਗਲਿਸ਼ ਮਾਰਦੇ ਰਹੇ ਰੋਜ਼ ਯਾਰ ਪੁੱਛਾਂ ਨੂੰ।
ਤਾਂ ਹੀ ਗੁਰੂਆ ਬਚਾਤਾ ਤੁਸੀਂ। ਸਹੀ ਗੱਲ ਆ, ਮਾੜਾ ਚੀਜ਼ ਦਾ ਫਰਕ ਆ ਗੁਰੂਆ।
ਬਚਾਅ ਹੋ ਗਿਆ ਬਚਾਅ ਹੋ ਗਿਆ ਵਾ।
ਇਹਨੂੰ ਵੀ ਡੇਲੀ ਮਾਰਿਆ ਕਰਨੀ ਆ।
ਤੇ ਚੂੜੀ ਮਰ ਜਾਂਦੀ ਨਾ ਤੇ ਸਾਰਾ
ਚੂੜੀ ਤਾਂ ਹਾਂ ਮੈਂ ਉਹ ਤਾਂ ਹੀ ਫਿਰ
ਨਹੀਂ,
ਬੋਲਰ ਹੁੰਦਾ।
ਚੂੜੀ ਨੀ ਮੇਰੀ ਇਹਦੀ ਇੰਨੀ ਜ-
ਅਸੀਂ ਤੇ ਅਸੀਂ ਤੇ
ਫੇਰ ਜੇ ਬਾਈ ਚਾਂ ਮਰ ਜੇ ਫਿਰ ਕਿੱਥੋਂ ਕੱਢਣਾ ਪੈਂਦਾ ਏ?
ਇੰਨੀ ਜਲਦੀ ਚੂੜੀ ਮਾਰਦੀ, ਹਾਰਡ ਬਹੁਤ ਹੁੰਦੀ ਚੂੜੀ। ਇਹ ਬਾਈ ਸ਼ਾਫਟ ਸਾਰੀ ਗੇਅਰ ਚ ਕੱਢਣੀ ਪੈਣੀ।
ਗੇਅਰ ਕੱਢਣਾ ਪੈਣਾ ਹਨਾ।
ਜੇ ਆਹ ਨਾੜ ਖੁੱਲ ਗਿਆ ਨਾ ਫੇਰ ਨਾੜ ਸਾਰੇ ਬਾਹਰ
ਤੂੰ ਦੱਸ ਗਿਆ ਨਾ ਚੂੜੀ ਮਰ ਜਾਂਦੀ, ਮੈਂ ਟਰੈਕਟਰ ਤੋਂ ਉਤਰਿਆ ਨਹੀਂ, ਮੈਂ ਪਿੱਛੇ ਭੌਂ ਕੇ ਦਾਣੀ ਥੱਲੇ ਉਸਤਾਦ ਮਰ ਗਈ ਚੂੜੀ।
ਮੈਂ ਚੂੜੀ ਤਾਂ ਹੀ ਮਰਦੀ ਹੁੰਦੀ ਜਲਦੀ, ਚੈੱਕ ਖਰਾਬ ਹੋ ਜੂਗੀ, ਨਹੀਂ ਮਰੂਗੀ। ਚੋਕਣਾ ਵੇਖੋ ਵਿੱਚ ਸਾਰੇ ਮਲਿਆ ਗਿਆ।
ਸਿਗਨਲ ਫਿਰ ਮਲਿਆ ਗਿਆ। ਇਹਨੇ ਮੈਨੂੰ ਆਖਦਾ ਚਿਕਨ ਚੂੜੀ ਮਰ ਗਈ, ਮੈਂ ਭੈਣ
ਨਹੀਂ, ਮੈਂ ਤੇ ਇੱਧਰਲੀ ਵੇਖੀ ਆ, ਆ ਆਹ
ਉਹ ਤੇ ਬੁੱਸ਼ ਦੀ ਬਣਾਈ ਉਹਨੇ ਘੁੰਮ ਘੁੰਮ ਕੇ। ਚੱਲ ਮਹਾਰਾਜ ਨਾ ਹੀ ਮਰੀ ਚੂੜੀ।
ਨਹੀਂ ਨਾਰੇ ਨਾਰੇ ਤੇ ਖਾਇਆ ਦਾ ਫਿਰਦਾ
ਨਹੀਂ।
ਨਹੀਂ, ਅਜੇ ਕੰਪਨੀ ਦਾ ਹੀ ਆ
ਆ ਬੁਸ਼ ਵੀ ਸਾਨੂੰ ਗਾਰੰਟੀ ਦੇਣੇ ਤੁਸੀਂ।
ਜੋ
ਇੱਕ ਵਾਰੀ ਮਸ਼ੀਨ ਵੱਡੀ ਦਾ ਲੱਥੀ ਨਹੀਂ ਸੀ ਚੈਨ।
ਮੰਨਦਾ ਨਹੀਂ।
ਕਿੱਥੇ ਬਣਾਉਂਦਾ ਨਾ।
ਕੰਮ ਤੇ ਕੰਪਨੀ ਦਾ ਵਧੀਆ ਭੈਣ ਚੋ, ਇੱਥੋਂ ਬੁੱਸ਼ ਕਰ ਬਦਲਿਆ ਜਾਵੇ, ਨਹੀਂ ਤੇ ਪੂਰੇ ਸਾਈਜ਼ ਕਰਾਉਣਾ ਕਿਹੜਾ ਸੌਖਾ।
ਹਾਂ, ਇਹੀ ਉੱਡਦਾ ਹੁੰਦਾ।
ਹੂੰ
ਕੰਪਨੀ ਕੰਪਨੀ ਆ। ਆਹ ਕਿ ਤਲਵੰਡੀ ਵਾਲਿਆਂ ਨੇ ਬੈਲਰ ਬਣਾਇਆ ਹੁੰਦਾ ਤੇ।
ਇਹਨਾਂ ਤਾਂ ਲਵੇ ਦਾ ਠੋਕ ਦੇਣਾ ਵਿੱਚ, ਵੀਲ ਹੀ ਉੱਡ ਜਾਣਾ, ਮੁੜ ਕੇ ਕਹਿਣਾ ਵੀਲ ਚੁੱਕ ਲਿਓ ਭਾਜੀ ਇਹਨੂੰ।
ਜਦੋਂ ਲੱਥਾ ਅਸੀਂ ਦੋਨੇ ਇੱਕ ਦੂਜੇ ਦੇ ਮੂੰਹ ਵੱਲ ਵੇਖੀਏ।
ਆਉਂਦੇ ਆਉਂਦੇ ਮਾਰਦੇ ਮਾਰਦੇ
ਪਾ ਲਾ ਪਾ
ਮਾਰ ਦੇ ਮੜੀ ਉਹ।
ਬਹੁਤ ਕੀਤਾ।
ਚੱਲ
ਲਓ ਬਾਈ ਗਰੀਸ ਕਮੜੀ।
ਕਿੱਥੇ
ਉਹ ਗਰੀਸ ਲਗਾਏ।
ਗਰੀਸ ਵੱਲ ਦੇ। ਬਸ ਬਸ।
ਤੁਹਾਡਾ ਨੂੰ ਜਿਹੜਾ ਇੱਥੇ ਨਹੀਂ ਲੈਣਾ ਸਿਸਟਮ ਹੋਣਾ।
ਅੱਧਾ ਇੱਦਾਂ ਹੀ ਬਾਰਾਂ ਵਜ ਜਾਂਦੇ ਖੱਤੇ ਅੜੀ ਉਹਦਾ ਮੈਂ ਗਿਆ ਸੀ ਸ਼ਾਹਕੋਟ, ਉੱਥੇ ਹੀ ਨਵੀਂ ਮਸ਼ੀਨ ਉਹਦੇ ਇਕੱਠਾ ਖੋਲ੍ਹਦੀ ਹੁੰਦੀ, ਉਹਦੇ ਨਾੜ ਨੂੜ ਸਾਰੇ ਢਿੱਲੇ ਹੋ ਗਏ।
ਹੂੰ।
ਉਹਨਾਂ ਨੇ ਰੱਸੇ ਧਾਗੇ ਪੁੱਠੇ ਪਾਏ ਪਏ, ਉਹਨਾਂ ਨੇ ਸਮਝਾਇਆ ਵੀ ਆ, ਉਹਨਾਂ ਨੇ ਫੇਰ ਧਾਗੇ ਪੁੱਠੇ ਪਾ ਕੇ, ਜਿਹੜੀ ਪੱਤੀਆਂ ਨਹੀਂ ਹੁੰਦੀਆਂ, ਪੱਤੀਆਂ ਦੇ ਉੱਪਰ ਦੀ ਧਾਗਾ ਲਾਇਆ ਉਹਨਾਂ ਨੇ, ਉਹ ਵੀ ਪ੍ਰੈਸ਼ਰ ਦੇਊਗਾ।
ਹੁਣ ਬੈਲਰ ਦਾ ਜਿਹੜਾ ਵੀਲ ਟੁੱਟਾ ਸੀ ਨਾਟ, ਉਹ ਵੀਰ ਹੁਣ ਮਗਰ ਸ਼ਕਤੀਮਾਨ ਵਾਲੇ ਆਏ ਆ, ਕਰਕੇ ਗਏ ਆ ਰੋਗ। ਆਹ ਤਾਂ ਬਾਹਲੀ ਤਗੜੀ ਬੰਦੀ। ਚਲੋ ਕਰਮਾਂ ਵਾਲੀ ਚੱਲ ਪਈ ਹੁਣ। ਅੱਜ ਥੋੜਾ ਜਿਹਾ ਸ਼ਡਿਊਲ ਰਿਹਾ ਬਿਜੀ, ਚਲੋ ਨਾਲੇ ਬੱਤੀ ਆ ਗਈ ਤੇ ਕਣਕ ਬੀਜਣ ਦੀ ਤਿਆਰੀ ਕੀਤੀ ਸੀ, ਪਰ ਕਣਕ ਹੁਣ ਫੇਰ ਇੱਕ ਵਾਰ ਡੱਕ ਦਾਂਗੇ ਕਿਉਂਕਿ ਛੇ ਤਰੀਕ ਦੀ ਬਾਰਿਸ਼ ਬਹੁਤ ਦੱਸਣ ਡਏ ਆ। ਛੇ ਤਰੀਕ ਦੀ ਬਾਰਿਸ਼ ਤੋਂ ਬਾਅਦ ਹੁਣ ਕਣਕ ਬੀਜਣੀ ਸ਼ੁਰੂ ਕਰਾਂਗੇ। ਤੇ ਅੱਜ ਪਰਾਲੀ ਦਾ ਕੰਮ ਵੀ ਚੱਲੀ ਗਿਆ ਤੇ ਕਣਕ ਬਿਜਾਈ ਵੀ ਸ਼ੁਰੂ ਕੀਤੀ। ਸਵੇਰੇ ਹੁਣ ਕਣਕ ਨੂੰ ਦਵਾਈ ਦੂਈ ਲਾ ਕੇ ਗੱਟੇ ਭਰਾਂਗੇ ਤਾਂ ਜੋ ਜਿਹੜਾ ਬਾਅਦ ਦੇ ਵਿੱਚ ਕੰਮ ਜਿਹੜਾ ਵਾ ਪ੍ਰੋਪਰ ਚੱਲੀ ਜਾਵੇ। ਤੇ ਆਪਣੇ ਵੀਰ ਅੱਜ ਜਿਹੜੇ ਗੱਠਾਂ ਚੁੱਕਣ ਵਾਲੇ ਆ, ਅੱਜ ਗੇੜੇ ਥੋੜੇ ਲੱਗੇ ਕਿਉਂਕਿ ਇੱਥੇ ਲੱਗੇ ਰਹੇ। ਹੁਣ ਸਵੇਰੇ ਫੇਰ ਕੰਮ ਜਿਹੜੇ ਹੋਣਗੇ ਤੁਹਾਨੂੰ ਦੱਸਾਂਗੇ। ਅੱਜ ਦਾ ਬਲੌਗ ਆਪਣਾ ਇੱਥੇ ਖਤਮ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸ਼ੇਰ ਬੱਗੇ ਆ।
ਅੱਜ ਇੱਕ ਕੰਮ ਕਰਨਾ ਮਾੜਾ ਜਿਹਾ।